ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਵੀਡੀਓ ਧਿਆਨ ਨਾਲ ਦੇਖਿਓ ਸਾਰੇ ਜਾਣੇ। ਜਿਵੇਂ ਕਹਿੰਦੇ ਹੁੰਦੇ ਨੇ ਵੀ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੁੰਦਾ। ਧੰਨਵਾਦ ਆਹ ਵੀਰਾਂ ਦਾ ਜਿਨ੍ਹਾਂ ਨੇ ਬੇਜ਼ਬਾਨ ਨੂੰ ਬਚਾਇਆ। ਸਾਰੀ ਵੀਡੀਓ ਧਿਆਨ ਨਾਲ ਦੇਖੋ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ, ਆਹ ਦੇਖੋ ਕਿਸੇ ਨੇ ਕਿੱਡੀ ਚੰਗੀ ਕਰਤੂਤ ਕਰੀ ਐ।
ਸੋਚਾਂ ਸੋਚ ਕੇ ਸਿਫਰ ਨਤੀਜਾ, ਚਿੰਤਾ ਕੋਈ ਹੱਲ ਨਹੀਂ।
ਆਹ ਦੇਖੋ ਕਿੱਡਾ ਮਾੜਾ ਕੰਮ ਕਰਿਆ ਹੈ। ਜਿੰਨਾ ਚਿਰ ਤਾਂ ਆਹ ਗਾਂ ਦੁੱਧ ਦਿੰਦੀ ਰਹੀ, ਓਨਾ ਚਿਰ ਤਾਂ ਪੀਂਦਾ ਰਿਹਾ।
ਜਿਸ ਜੰਮਿਆ, ਜਿਸ ਸਿਰਜਿਆ ਤੈਨੂੰ, ਕੀ ਉਹ ਤੇਰੇ ਵੱਲ ਨਹੀਂ।
ਜਦੋਂ ਦੁੱਧ ਦੇਣੋਂ ਬੰਦ ਕਰ ਗਈ, ਉਦੂੰ ਬਾਅਦ ਚ ਇੱਥੇ ਆ ਦਰਖਤ ਨਾਲ ਬੰਨ੍ਹ ਗਿਆ।
ਨਜ਼ਰ ਮਿਹਰ ਦੀ ਰੱਖੇ ਤੇਰੇ ਤੇ, ਓਲੇ ਕਰਦਾ ਪਲ ਨਹੀਂ।
ਉਹ ਪਤੰਦਰਾ, ਜੇ ਤੂੰ ਇਹਨੂੰ ਛੱਡਣਾ ਹੀ ਸੀਗਾ, ਇਹਦੇ ਗਲ ਚੋਂ ਰੱਸਾ ਤਾਂ ਕੱਢ ਜਾਂਦਾ ਆਪਣੀ ਮਾਂ ਦਾ।
ਰੋਟੀ ਤੇਰੀ ਥੁੜਨ ਨਹੀਂ ਦਿੰਦਾ, ਰੋਟੀ ਦੀ ਕੋਈ ਗੱਲ ਨਹੀਂ।
ਪੰਤਾਲੀ ਛਿਆਲੀ ਡਿਗਰੀ ਸੈਲਸੀਅਸ ਹੋਇਆ ਪਿਆ ਬਈ ਤਾਪਮਾਨ।
ਦਾਣਾ ਪਾਣੀ ਉਹ ਚੰਨਾ ਤੈਂ ਜੱਗ ਦਾ, ਸਭ ਜੀ ਉਸ ਦੇ ਤੇ ਉਹ ਹੈ ਸਭ ਦਾ।
ਇਹ ਦੇਖੋ, ਇੰਨੀ ਗਰਮੀ ਦੇ ਵਿੱਚ ਇੱਥੇ ਬੰਨ੍ਹੀ ਹੋਈ ਐ। ਭੁੱਖੀ ਤਿਹਾਈ ਵਿਚਾਰੀ, ਪਤਾ ਨਹੀਂ ਕਦ ਦੀ ਬੰਨ੍ਹੀ ਹੋਊਗੀ। ਜਦੋਂ ਬਈ ਆਪਣੀ ਫਸਲ ਖਰਾਬ ਹੋ ਜਾਂਦੀ ਹੈ ਜਾਂ ਆਪਣੀ ਫਸਲ ਤੇ ਗੜੇ ਪੈ ਜਾਂਦੇ ਨੇ, ਫਿਰ ਆਪਾਂ ਰੱਬ ਨੂੰ ਉਲਾਂਭੇ ਦੇਣ ਲੱਗ ਜਾਂਦੇ ਆ।
ਦਾਣਾ ਪਾਣੀ ਓਏ ਕਿਸੇ ਲੁੱਟ ਨਹੀਂ ਲੈਣਾ, ਤੇਰਾ ਥੁੜਦਾ ਨਹੀਂ ਉਹ ਤੇ ਵਾਧੂ ਕੋਲ ਨਹੀਂ ਰਹਿਣਾ।
ਆਪਾਂ ਆਪਣੇ ਆਪ ਤੇ ਤਾਂ ਨਿਗਾਹ ਨਹੀਂ ਮਾਰਦੇ ਵੀ ਆਪਾਂ ਵੀ ਕਿੱਡਾ ਮਾੜਾ ਕੰਮ ਕਰਦੇ ਆ। ਇੱਕ ਵਾਰ ਬਈ ਆਹ ਗਰੀਬਣੀ ਦਾ ਕਸੂਰ ਤਾਂ ਦੱਸ ਦੋ ਵੀ ਇਹ ਤੋਂ ਵਿਚਾਰੀ ਤੋਂ ਕੀ ਇਹੋ ਜਿਹਾ ਪਾਪ ਹੋ ਗਿਆ ਜਿਹੜੀ ਇਹਨੂੰ ਐਡੀ ਭੈੜੀ ਸਜ਼ਾ ਦਿੱਤੀ ਹੈ।
ਤੇਰਾ ਥੁੜਦਾ ਨਹੀਂ ਉਹ ਤੇ ਵਾਧੂ ਕੋਲ ਨਹੀਂ ਰਹਿਣਾ।
ਦਰਖਤ ਨਾਲ ਬੰਨ੍ਹ ਗਿਆ। ਚਲੋ ਮੰਨਦੇ ਆ ਆਪਣੇ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ, ਗਾਵਾਂ ਛੱਡਣੀਆਂ ਪੈ ਜਾਂਦੀਆਂ ਨੇ, ਪਰ ਆਹ ਗਾਂ ਨੂੰ ਬੰਨ੍ਹਣ ਵਾਲਾ ਕੰਮ ਨਾ ਕਰਿਆ ਕਰੋ। ਇਹ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਵੀ ਜਿਹੜਾ ਗਾਂ ਛੱਡ ਕੇ ਗਿਆ ਉਹਦੇ ਤੱਕ ਪਹੁੰਚ ਜਾਵੇ।
ਕਬਰਾਂ ਤੱਕ ਦੇ ਸਫ਼ਰ ਮੁਕਾਉਣੇ।